ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗਿਆ, ਸ਼ੰਧੂ ਡੇਅਰੀ ਫਾਰਮ ਚੋਂ ਵੀਡੀਓ ਬਣਾਉਣ ਲੱਗਿਆ ਤੇ ਬਾਈ ਕੋਲੇ ਦੋ ਨੇ ਬਾਈ ਟੌਪ ਦੇ ਨਗੀਨੇ ਆ, ਇੱਕ ਜਰਸੀ ਤੇ ਇੱਕ ਐਚਐਫ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਹੋਰ ਠੀਕ ਹੋ ਕਿਵੇਂ ਚੱਲਦਾ ਬਾਈ ਕੰਮ?
ਬਾਈ। ਬਾਈ? ਚੜ੍ਹਦੀ ਕਲਾ ਜੀ। ਬਾਈ ਪੂਰਾ ਵਧੀਆ ਚੱਲੀ ਜਾਂਦਾ ਜੀ।
ਜਿਹੜੀ ਕੱਲ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
15-20 ਮਿੰਟਾਂ 'ਚ ਬਾਈ ਸਾਰੇ ਨਗ ਸੇਲ ਕਰਤੇ ਸੀ ਜੀ।
ਮੁੱਲ ਬਾਹਲੇ ਜਾਇਜ਼ ਹੁੰਦੇ?
ਹਾਂ ਬਾਈ, ਮੁੱਲ ਆਪਣੇ ਜਮੇ ਜਾਇਜ਼ ਹੁੰਦੇ ਆ ਜਾਨਵਰਾਂ ਦੇ ਹਿਸਾਬ ਨਾਲ।
ਜਾਨਵਰ ਠੀਕ ਹੁੰਦੇ?
ਹਾਂਜੀ, ਜਾਨਵਰ ਬਹੁਤ ਚੰਗੇ ਆਉਂਦੇ ਆਪਣੇ ਕੋਲੇ।
ਫਾਰਮ ਆ ਬਾਈ ਦਾ, ਫਾਰਮ ਹੀ ਬਾਈ ਦਾ ਚੰਗੇ ਪੱਧਰ ਤੇ ਚੱਲਦਾ, ਵਧੀਆ ਸੋਹਣੇ ਜਾਨਵਰ ਆ ਬਾਈ, ਚੰਗੀਆਂ ਨੇ ਵੱਛੀ ਦੀਆਂ ਕੁਆਲਟੀਆਂ ਵੀ। ਤੇ ਦੋ ਨਗੀਨੇ ਅੱਜ ਫਿਰ?
ਹਾਂ ਬਾਈ, ਦੋ ਨਗੀਨੇ ਆ ਜੀ ਅੱਜ।
ਪਹਿਲਾਂ ਜਰਸੀ ਦਾ ਬੱਚਾ, ਕਿੰਨੀ ਉਮਰ ਹੈ ਇਹਦੀ?
ਮਿਲਕ ਟੀਥ ਆ ਡਾਕਟਰ ਦੋਵੇਂ।
ਓਕੇ।
ਹਾਂ।
ਠੀਕ ਆ।
ਬੱਚੇ ਹੈਗੇ ਜਿਵੇਂ ਕਹਿੰਦੇ 13 13, 14 14 ਮਹੀਨੇ ਦੇ।
ਓਕੇ ਬਾਈ।
ਬੋਡੀ weight ਫੁੱਲ ਆ, ਕੁਆਲਿਟੀ ਫੁੱਲ ਉਮਰ ਬਹੁਤ ਛੋਟੀ ਹੈਗੀ ਬੱਚਿਆਂ ਦੀ।
ਉਮਰ ਬਹੁਤ ਛੋਟੀ ਹੈ ਨਾ? ਪਲੀਆਂ ਵੀ ਬਹੁਤ ਆ ਬਾਈ।
ਢਾਂਚੇ, ਸਟਰਕਚਰ ਤੇ ਬੈਕ ਸਾਈਡ ਦਾ ਪਿੱਠ ਪੂੜਾ ਦੇਖ ਵੱਛੀ ਦਾ ਹੁਣ। ਤੇ ਕਰੈਕਟਰ ਦੇਖ ਲਾ ਵੱਛੀ ਦੇ ਸਾਰੇ ਪੂਰੇ ਹੈਗੇ।
ਫੇਸ ਦੇਖ ਨਾ, ਫੇਸ
ABS ਦੇ ਜੈਗ ਦੀ ਜਰਸੀ ਹੈਗੀ।
ਓਕੇ।
ਤੇ ਜੇ ਬਾਈ 21035 ਸੈਗ ਦਾ ਜਿਹੜਾ ਇਹਦੇ ਸੀਮਨ ਅੱਗੇ ਲੱਗਿਆ, ਕੱਲ ਹੀ ਬਾਈ ਇਹਦੇ ਸਟਰਾ ਜਿਹੜਾ ਉਹ ਲੱਗਿਆਗਾ।
ਠੀਕ ਆ ਬਾਈ।
ਹਾਂਜੀ।
ਤੇ ਮਾਂ ਦਾ ਕਿੰਨਾ ਕੁ ਰਿਕਾਰਡ ਆ?
35 36 ਕਿਲੋ ਦਾ ਜੀ।
ਓਕੇ ਬਾਈ, ਠੀਕ ਆ ਬਾਈ।
ਟੌਪ ਦਾ ਨਗੀਨਾ ਜਮਾ।
ਸਹੀ ਗੱਲ ਆ ਬਾਈ, ਜਮਾ
ਕੁਆਲਿਟੀ ਤੇ ਸਟਰਕਚਰ ਦੇਖ ਵੱਛੀਆਂ ਦੇ ਤੂੰ। ਆਪਾਂ ਨੂੰ ਕੋਈ ਜ਼ਿਆਦਾ ਕਹਿਣ ਦੀ ਲੋੜ ਨਹੀਂ, ਸਟਰਕਚਰ ਆ ਜਿਹੜੇ ਵੱਛੀਆਂ ਦੇ ਆਪਣੇ ਆਪ ਹੀ ਦੱਸਦੇ ਹੈਗੇ।
ਬੱਚੇ ਆਪ ਹੀ ਬੋਲਦੇ ਆ ਬਾਈ ਨਾ ਥੋੜੇ ਹੈਗੇ।
ਵੀ ਕਿਹੋ ਜਿਹਾ ਬ੍ਰਾਂਡ ਹੈਗਾ।
ਤੇ ਬਿਊਟੀ ਚੈੱਕ ਕਰ ਲਓ, ਬਿਊਟੀ ਤੇ ਪਲੀਆਂ ਵੀ ਫੁੱਲ, ਕੋਈ
ਉੱਪਰ ਦੀ ਟੌਪ ਲਾਈਨ ਜਮਾ ਐਨ ਸਿੱਧੀ ਆ ਜਰਸੀ ਤੇ ਜਰਸੀ ਦਾ ਤੋਰਾ ਦੇਖ, ਜਿੱਦੇ ਲੇਵਾ ਆਇਆ ਉਹਦੇ ਤਾਂ ਜਿਵੇਂ ਕਹਿੰਦੇ ਨੇ ਲੱਤਾਂ ਦੂਰ ਕਰਕੇ ਤੁਰਨਗੇ, ਤੇ ਅੱਜ ਵੀ ਫੁੱਟ ਦੀ ਦੂਰੀ ਹੈਗੀ ਲੱਤਾਂ ਦੀ।
ਸਹੀ ਗੱਲ ਆ ਬਾਈ, ਬਾਹਲੀ ਬਰੀਡ ਆ ਬਾਈ ਬੱਚੇ ਤੇ, ਲੈ ਪਲੀ ਵੀ ਫੁੱਲ ਆ, ਫੇਸ ਫੂਸ ਬੜਾ
ਚਮਕ, ਕਰੈਕਟਰ, ਪਸਲੀਆਂ ਪੁਸਲੀਆਂ ਤੇ ਉੱਪਰ ਦੀ ਜਿਹੜੀ ਹੈਡਲਾਈਨ ਆ ਜਮਾ ਸਿੱਧੀ ਹੈਗੀ ਵੱਛੀ ਦੀ। ਤੋਰਾ ਦੇਖ ਵੱਛੀ ਦਾ ਹੁਣ ਤੂੰ।
ਸਹੀ ਗੱਲ ਆ, ਝੋਲੀ ਵੀ ਦਿਖਾਵਾਂਗੇ, ਦੇਖਣ ਯੋਗ ਆ ਬਾਈ, ਕੱਲਾ ਕੱਲਾ।
ਕੁਆਲਿਟੀ ਇੰਨੀ ਕੁ ਡਾਕਟਰ ਚੰਗੀ ਹੈਗੀ ਵੱਛੀ ਦੀ ਵੀ ਫਸਟ ਟਾਈਮਰ ਵੱਛੀ 30 ਕਿਲੋ ਦੁੱਧ ਚਵਾ ਦੂ ਜਰਸੀ।
ਸਹੀ ਹੈ, ਜਿਹੜੇ ਹਿਸਾਬ ਨਾਲ ਪਲੀ ਵੀ
ਜਿਹੜੇ ਹਿਸਾਬ ਨਾਲ ਵੱਛੀ ਦੇ ਕਰੈਕਟਰ, ਪਲੀ ਵੀ ਹੈਗੀ ਤੇ ਜਨਰੇਸ਼ਨ ਬਹੁਤ ਚੰਗੀ ਹੈਗੀ ਅੱਗੇ ਵੀ ਇਹਦੀ।
ਠੀਕ ਹੈ ਬਾਈ। ਬਰੀਡ ਚੈੱਕ ਕਰੋ ਬਾਈ ਕਰਮ ਵਾਲੀ।
ਤਾਂ ਮਦਰ ਲਾਈਨ ਆ ਜਿਹੜੀ ਇਹਨਾਂ ਦੀ, ਬਲੱਡ ਲਾਈਨ ਆ ਬਹੁਤ ਜ਼ਿਆਦਾ ਚੰਗੀ ਹੈਗੀ।
ਠੀਕ ਆ ਬਾਈ।
ਹਾਂਜੀ।
ਝੋਲੀ ਜ਼ਰੂਰ ਦਿਖਾਵਾਂਗੇ, ਝੋਲੀ ਦੇਖਣ ਵਾਲੀ ਆ, ਕੱਲਾ ਕੱਲਾ ਥਣ, ਚਾਰ ਹੀ ਥਣ ਆ ਕਿ ਨਹੀਂ ਬਾਈ?
ਚਾਰ ਹੀ ਆ ਡਾਕਟਰ, ਨਿਸ਼ਾਨੀ ਵੀ ਨਹੀਂ ਹੋਊ ਪੰਜਵੇਂ ਦੀ ਤਾਂ।
ਮਾੜਾ ਜਿਹਾ ਬਾਈ ਮੂਹਰੇ ਹੋ ਜਾਓ ਤੇ ਝੋਲੀ ਦਿਖਾ ਦਈਏ। ਲੈ ਪਲੀ ਵੀ ਬਹੁਤ ਆ, ਝੋਲੀ ਦੇਖੋ ਇੱਕ ਨੰਬਰ, ਕਿਆ ਬਾਤ ਹੈ। ਕੱਲਾ ਕੱਲਾ ਥਣ ਬਾਈ, ਪੂਰੀ ਵਿੱਥੀ ਤੇ ਗੱਭਣ ਵਾਲੀ ਝੋਲੀ ਆ ਕਿ ਨਹੀਂ ਬਾਈ?
ਮੈਂ ਕਿਹਾ ਡਾਕਟਰ ਜਮਾ ਨਗੀਨਾ ਹੀ ਆ।
ਸਹੀ ਗੱਲ ਆ।
ਐ ਨਹੀਂ ਹੋਊਗਾ ਆਪਾਂ ਦੰਦ ਪੱਟ ਕੇ ਵੀ ਦਿਖਾ ਦਾਂਗੇ।
ਲੈ ਬਾਈ, ਦੰਦ ਵੀ ਬਾਈ ਕਹਿੰਦਾ ਕੋਈ ਚੱਕਰ ਨਹੀਂ, ਦਿਖਾਵਾਂਗੇ।
ਲੈ।
ਲੈ, ਜਮਾ ਖੀਰੀ ਆ ਨਾ।
ਕੱਚੀ ਖੀਰੀ ਆ ਜਮਾਂ ਡਾਕਟਰ, ਕੱਚੀ।
ਸਹੀ ਗੱਲ ਆ, ਜਮਾ ਖੀਰੀ ਆ ਬਾਈ। ਤੇ ਪਲੀ ਵੀ ਦੇਖ ਕਰਮ ਵਾਲੀ।
ਪਲੀ ਵੀ ਦੇਖ ਤੂੰ, ਜਾਨ ਜਾਂਦ ਦੇਖ ਵੱਛੀ ਚ।
ਤੇ ਮੁੱਲ?
ਬਾਕੀ ਵੱਛੀ ਦਾ ਤੋਰਾ ਦੇਖ।
ਮੁੱਲ ਕੀ ਆ ਬਾਈ ਇਹਦਾ?
ਮੁੱਲ ਡਾਕਟਰ ਫੋਨ ਤੇ ਕਰਾਂਗੇ ਆਪਾਂ।
ਜਾਇਜ਼ ਹੀ ਹੋ।
ਬਰੀਡ ਦੇ ਹਿਸਾਬ ਨਾਲ ਜਮਾ ਜਾਇਜ਼ ਹੋਊਗਾ।
ਠੀਕ ਆ ਬਾਈ।
ਡਾਕਟਰ ਨਾਰਮਲ ਜਿਹੀ ਗੱਲ ਆ, ਜਿੱਦੇ ਵੱਛੀ ਤਿਆਰ ਹੋ ਗਈ ਪਹਿਲਾਂ 2.5, 2.25, 2.5 ਲੱਖ ਦੇ ਆਸੇ-ਪਾਸੇ ਵਿਕਣਾ ਵੱਛੀ ਨੇ।
ਸਹੀ ਗੱਲ ਆ ਬਾਈ, ਸਹੀ ਗੱਲ ਆ ਬਾਈ।
ਐਨੀ ਕੁ ਟੌਪ ਦੀ ਵੱਛੀ ਹੈਗੀ।
ਸਹੀ ਗੱਲ ਆ, ਪਲੀ ਵੀ ਫੁੱਲ ਆ ਨਾ, ਘਾਟ ਨਹੀਂ ਨਾ ਕਿਸੇ ਪਾਸਿਓਂ, ਪਤਾ ਲੱਗਦਾ ਵੀ ਫੀਡ ਖਾਧੀ ਵੀ ਹੈ ਕਿ ਨਹੀਂ ਬਾਈ?
ਹਾਂਜੀ।
ਬਾਕੀ ਚੰਗੀ ਆ ਬਾਈ, ਬਿਊਟੀ ਵੀ ਚੰਗੀ ਆ, ਮਿਲਕ ਪੱਖ ਵੀ ਚੰਗਾ।
ਜੋੜੀ ਦਾ ਮੁੱਲ ਹੋਏ ਜਾਂ ਹੋਊਗਾ, ਸਿੰਗਲ ਸਿੰਗਲ ਦਾ ਮੁੱਲ ਹੋਏ ਜਾਂ ਹੋਊ, ਮੁੱਲ ਫੋਨ ਤੇ ਕਰਨਾ ਆਪਾਂ।
ਠੀਕ ਆ ਬਾਈ।
ਹਾਂਜੀ।
ਅੱਗੇ 2 ਨੰਬਰ ਤੇ।
ਅੱਗੇ ਆ ਗਈ ਡਾਕਟਰ 2 ਨੰਬਰ ਤੇ ਵੱਛੀ।
HF ਦਾ ਬੱਚਾ।
HF ਦੀ ਹੈਗੀ, ਮੈਗਨਮ ਬੁੱਲ ਦੀ ਵੱਛੀ ਹੈਗੀ ਇਹ।
ਇਹਦੀ ਕਿੰਨੀ ਉਮਰ ਆ?
ਵੱਛੀ ਦੀ ਕੁਆਲਿਟੀ ਇਹਦੀ ਡਾਕਟਰ 13 ਕੁ ਮਹੀਨਿਆਂ ਦੀ ਵੱਛੀ ਦੀ ਉਮਰ ਹੈਗੀ।
ਠੀਕ ਆ।
ਦੰਦੋਂ ਖੀਰੀ, ਮਿਲਕ ਟੀਥ ਜਮਾ।
ਓਕੇ।
ਤੇ ਥਣ ਚਾਰ। ਨਿਸ਼ਾਨੀ ਵੀ ਨਹੀਂ ਹੋਊ ਪੰਜਵੀਂ ਤਾਂ।
ਕੱਦ ਵੀ ਚੰਗਾ ਹਨਾ।
ਕੱਦ ਵੀ ਬਹੁਤ ਜ਼ਿਆਦਾ ਚੰਗਾ ਹੈਗਾ, ਫੁੱਲ ਹਾਈਟ ਹੀ ਹੈਗੀ।
ਕਾਬਲ ਹੀ ਆ ਟੀਕੇ ਦੇ ਜਮਾ ਹਨਾ।
ਇਹ ਵੀ ਜਮਾ ਟੀਕੇ ਦੇ ਕਾਬਲ ਹੈਗੀ, ਮੰਨ ਲਾ ਜਿੱਦੇ ਹੀਟ ਚ ਆ ਗਈ ਉਹਦੇ ਆਈ ਹੋ ਜਾਣੀ ਆ ਵੱਛੀ।
ਫੇਸ ਬੜਾ ਪਿਆਰਾ, ਸਨੱਖ ਪੁਣਾ ਵੱਛੀ ਦੇ ਵਿੱਚ ਫੁੱਲ ਆ, ਫੁੱਲ ਬਰੀਡ ਆ ਬਈ।
ਤੇ ਜਮਾ ਬ੍ਰਾਂਡ ਪੀਸ ਹੀ ਹੈ।
ਤੇ ਚਾਰ ਹੀ ਥਣ ਹਨਾ ਬਈ?
ਚਾਰ ਹੀ ਆ ਡਾਕਟਰ, ਨਿਸ਼ਾਨੀ ਵੀ ਨੀ ਪੰਜਵੀਂ ਤਾਂ।
ਦੰਦ ਵੀ ਕੋਈ ਚੱਕਰ ਨਹੀਂ, ਦਿਖਾ ਦਿਆਂਗੇ। ਫੇਸ ਫੂਸ ਬੜਾ ਚੰਗਾ ਕਰਮ।
ਬਹੁਤ ਜ਼ਿਆਦਾ ਚੰਗਾ ਬੱਚਾ ਡਾਕਟਰ।
ਕੱਲਾ ਕੱਲਾ ਥਣ ਲੈ, ਪੂਰੀ ਵਿੱਥੀ ਤੇ ਚਾਰੇ ਥਣ ਇੱਕੋ ਜਿਹੇ।
ਆਇਆ ਡਾਕਟਰ ਮਾੜਾ ਜਿਹਾ ਮੂਹਰੇ, ਆਪਾਂ ਦਿਖਾਈ ਦੇਈਏ ਦੰਦ।
ਲੈ ਬਾਈ, ਦੰਦ ਵੀ ਦਿਖਾ ਦੇ।
ਦੇਖ।
ਲੈ, ਜਮਾ ਖੀਰੀ ਆ ਕਿ ਨਹੀਂ?
ਕੱਚੀ ਖੀਰੀ ਰੀਜਨਲ।
ਕਿਆ ਬਾਤ ਆ ਬਾਈ।
ਨਿਰੀ ਫੀਡ ਤੇ ਪਲੀ ਵੀ ਆ ਵੱਛੀ। ਵੱਛੀ ਦਾ ਫੇਸ ਦੇਖ ਤੂੰ।
ਪਤਾ ਲੱਗਦਾ ਵੀ ਖੁਰਾਕ ਖਾਧੀ ਵੀ ਆ ਕਿ ਨਹੀਂ?
ਬਹੁਤ ਜ਼ਿਆਦਾ ਚੰਗੀ ਵੱਛੀ ਹੈਗੀ ਡਾਕਟਰ।
ਸਹੀ ਆ।
ਫਸਟ ਟਾਈਮਰ ਵੱਛੀ, ਨਾਰਮਲ ਜਿਹੀ ਗੱਲ ਆ ਵੀ 38 40 ਕਿਲੋ ਦੁੱਧ ਚਵਾ ਦੇਣਾ ਵੱਛੀ ਨੇ, ਇੰਨੀ
ਬਾਕੀ ਰਿਕਾਰਡ ਬਾਈ ਕੋਲੇ ਸਾਰਾ ਰਿਕਾਰਡ ਆ, ਐ ਨਹੀਂ ਹੈਗਾ ਵੀ ਹਨਾ।
ਪ੍ਰੋਪਰ ਡਾਕਟਰ, ਫੁੱਲ ਡਿਟੇਲ ਹੈਗੀ।
ਬਾਕੀ ਬੱਚੇ ਆਪ ਵੀ ਮੂੰਹੋਂ ਬੋਲਦੇ ਆ ਕਿ ਨਹੀਂ ਯਾਰ?
ਬਾਕੀ ਬਾਹਲਾ ਕੁਝ ਦੱਸਣ ਦੀ ਲੋੜ ਨਹੀਂ, ਜਿਵੇਂ ਕਹਿੰਦੇ ਜਿੰਨੀ ਕੁ ਬਰੀਡ ਆ ਬੱਚਿਆਂ ਦੀ, ਖੁਦ ਹੀ ਦੱਸਦੀਆਂ ਨੇਗੀਆਂ।
ਜਿੰਨੀ ਤਾਰੀਫ ਕਰ ਲਓ ਉਨੀ ਥੋੜੀ ਆ, ਬੱਚੇ ਚੰਗੇ ਆ ਬਾਈ। ਤੇ ਮੁੱਲ ਬਾਈ ਕਹਿੰਦਾ ਜਾਇਜ਼ ਹੀ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ। ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ ਬੋਲਿਓ ਜੀ।
62802 ਡਾਕਟਰ 1844।
62802 1844 ਇਹ ਬਾਈ ਦਾ ਕੰਟੈਕਟ ਨੰਬਰ ਹੈ, ਸਕਰੀਨ ਤੇ।
ਬ੍ਰਾਂਡ ਦੇਖ ਤੂੰ ਹੁਣ ਵੱਛੀਆਂ ਦੇ।
ਹਾਂ, ਕਿ ਸਹੀ ਗੱਲ ਆ। ਤੋਰੇ ਦੀਆਂ ਵੀ ਸਾਫ ਆ, ਝੋਲੀ ਦੀਆਂ ਵੀ ਸਾਫ ਆ, ਦੰਦੋਂ ਵੀ ਖੀਰੀਆਂ ਬਈ। ਜੋੜਾ ਹੀ ਲਵੇ ਨਾ ਕੋਈ ਹਨਾ।
ਮੈਂ ਕਿਹਾ ਡਾਕਟਰ ਜਿਹੜਾ ਜੋੜਾ ਲੈ ਗਿਆ ਬੰਦਾ ਯਾਦ ਰੱਖੂਗਾ। ਨਾਰਮਲ ਜਿਹੀ ਗੱਲ ਆ, 4.5 ਲੱਖ ਤੋਂ 5 ਲੱਖ ਦਾ ਮਾਲ ਆ ਤਿਆਰ ਹੋ ਕੇ।
ਬਾਹਲੇ ਜਾਨਵਰ ਪਾਲਣ ਨਾਲੋਂ ਇੱਕ ਦੋ ਜਾਨਵਰ
ਇੱਕ ਦੋ ਜਾਨਵਰ ਹੀ ਚੰਗੇ ਪਾਲੇ ਬੰਦਾ, ਚੰਗੀ ਗੱਲ ਆ।
ਸਹੀ ਗੱਲ ਆ।
ਕਿ ਲੱਖ ਲੱਖ ਵਾਲੀਆਂ ਪੰਜ ਪਾਲ ਲਏ ਤੇ ਦੋ ਪਾਲ ਲਏ, ਇੱਕ ਬਰਾਬਰ ਹੈ।
ਇੱਕ ਬਰਾਬਰ ਆ, ਸਹੀ ਗੱਲ ਆ। ਤੇ ਮੁੱਲ ਵੀ ਬਾਈ ਕਹਿੰਦਾ ਜਾਇਜ਼ ਹੀ ਰੱਖਾਂਗੇ। ਫੇਸ ਫੂਸ ਦੇਖੋ ਕਰਮ ਵਾਲੀ ਦਾ। ਲੈ ਬਾਈ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।